Punjabi Khabarnama ਸੁਣ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਤੱਕ ਦੀ ਵੱਡੀ ਖਬਰ, N R I ਨੂੰ ਵੱਡੀ ਰਾਹਤ, ਜਾਣੋ ਇਕੱਤੀ ਤਰੀਕ ਤੱਕ ਜਿਹੜਾ ਕਿ ਕਿਸ ਨੂੰ ਦੇਣੀ ਪਵੇਗੀ ਕਿਹੜੀ ਡਿਟੇਲ। ਇਹ ਜਿਹੜੀ ਕਿ ਟਾਈਟਲ ਖਬਰ ਸਾਹਮਣੇ ਨਿਕਲ ਕੇ ਆਈ ਹੈ ਨਵੀਂ ਦਿੱਲੀ ਤੋਂ। ਜਿਹੜੀ ਕਿ ਖਬਰ, ਜੇਕਰ ਤੁਹਾਡਾ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਐਨ ਆਰ ਆਈ ਤਾਂ ਹੈ ਤਾਂ ਉਹ ਇਹ ਖਬਰ ਤੁਹਾਡੇ ਲਈ ਜਿਹੜੀ ਕਿ ਬਹੁਤ ਫਾਇਦੇਮੰਦ ਹੈ। ਕੇਂਦਰੀ ਪ੍ਰਤੱਖ ਟੈਕਸ ਬੋਰਡ ਦੇ ਚੇਅਰਮੈਨ ਨੇ ਸੋਮਵਾਰ ਨੂੰ ਐਨ ਆਰ ਆਈ ਨੂੰ ਆਪਣੇ ਬਾਹਰਲੇ ਖਾਤਿਆਂ ਦਾ ਵੇਰਵਾ ਦੇਣਾ ਜ਼ਰੂਰੀ ਨਹੀਂ ਹੈ, ਸਿਰਫ ਉਹਨਾਂ ਲਈ ਜ਼ਰੂਰੀ ਹੈ ਜੋ ਰਿਫੰਡ ਚਾਹੁੰਦੇ ਸਨ। ਸੀ ਬੀ ਡੀ ਟੀ ਦਾ ਜਿਹੜਾ ਕਿ ਕਹਿਣਾ, income tax ਰਿਟਰਨ ਭਰਨ ਦੌਰਾਨ ਐਨ ਆਰ ਆਈ ਜੇਕਰ ਫੰਡ ਰਿਫੰਡ ਜਿਹੜਾ ਨਹੀਂ ਚਾਹੁੰਦੇ ਹਨ ਤਾਂ ਵਿਦੇਸ਼ ਬੈਂਕ ਖਾਤਿਆਂ ਦਾ ਵੇਰਵਾ ਦੇਣ ਦੀ ਜ਼ਰੂਰਤ ਨਹੀਂ ਹੋਵੇਗੀ। ਟੈਕਸ ਰਿਟਰਨ ਜਿਹੜਾ ਕਿ ਟੈਕਸ ਵਿਭਾਗ ਨੇ ਇੱਕ ਬਿਆਨ 'ਚ ਕਿਹਾ ਕਿ ਐਨ ਆਰ ਆਈ ਜਿਨ੍ਹਾਂ ਦੇ ਭਾਰਤ 'ਚ ਬੈਂਕ ਖਾਤੇ ਹਨ, ਉਹਨਾਂ ਨੂੰ ਵਿਦੇਸ਼ ਬੈਂਕ ਖਾਤੇ ਦੀ ਜਾਣਕਾਰੀ ਦੇਣ ਦੀ ਜਿਹੜੀ ਕਿ ਜ਼ਰੂਰਤ ਨਹੀਂ ਹੋਵੇਗੀ। ਐਨ ਆਰ ਆਈ ਜਿਹੜੇ ਕਿ ਵਿਭਾਗ ਨੇ ਕਿਹਾ ਕਿ ਰਿਟਰਨ ਭਰਨ ਤੇ ਮਿਲਣ ਵਾਲਾ ਰੀਫੰਡ ਮੌਜੂਦਾ ਸਮੇਂ ਸਿੱਧੇ ਬੈਂਕ 'ਚ ਦਿੱਤਾ ਜਾਂਦਾ ਹੈ। ਇਹ ਬੈਂਕ ਜਿਹੜੇ ਕਿ ਰਿਫੰਡ ਹਾਸਲ ਕਰਨ ਲਈ ਬੈਂਕ ਦਾ ਵੇਰਵਾ ਦੇਣਾ ਜ਼ਰੂਰੀ ਹੁੰਦਾ। Income tax ਵਿਭਾਗ ਨੇ ਵਿੱਤੀ ਦੋ ਹਜ਼ਾਰ ਸਤਾਰਾਂ ਦੋ ਹਜ਼ਾਰ ਅਠਾਰਾਂ ਰਿਟਰਨ ਫਾਰਮ ਤੀਹ ਮਾਰਚ ਨੂੰ ਜਿਹੜਾ ਕਿ ਦੋ ਹਜ਼ਾਰ ਸਤਾਰਾਂ ਨੂੰ ਅਨੁਸੂਚਿਤ ਕਰਦੇ ਹੋਏ ਵਿਭਾਗ ਮੁਤਾਬਕ ਉਹਨਾਂ ਐਨ ਆਰ ਆਈ ਨੂੰ ਰਿਟਰਨ ਭਰਦੇ ਸਮੇਂ ਵਿਦੇਸ਼ ਬੈਂਕ ਖਾਤਿਆਂ ਦਾ ਵੇਰਵਾ ਦੇਣਾ ਜ਼ਰੂਰੀ ਹੋਵੇਗਾ ਜਿਨ੍ਹਾਂ ਦਾ ਭਾਰਤ 'ਚ ਖਾਤਾ ਨਹੀਂ ਤੇ ਉਹਨਾਂ ਦੇ ਜਿਹੜਾ ਕਿ ਐਨ ਆਰ ਆਈ ਵੀਰਾਂ ਦਾ ਜਿਹੜਾ ਕਿ ਬਾਹਰਲੇ ਦੇਸ਼ ਵਿੱਚ ਖਾਤਾ ਹੈ ਤੇ ਉਹਨਾਂ ਰੀਫੰਡ ਜਿਹੜਾ ਕਿ ਹਾਸਲ ਜੇਕਰ ਉਹ ਕਰਨਾ ਚਾਹੁੰਦੇ ਹਨ ਤਾਂ ਉਹਨਾਂ ਨੂੰ ਜਿਹੜਾ ਕਿ ਖਾਤਾ ਦੇਣਾ ਪਵੇਗਾ ਤੇ ਉਹਨਾਂ ਨੂੰ ਇਹ ਐਨ ਆਰ ਆਈ ਨੂੰ ਜਿਹੜੀ ਕਿ ਸਹੂਲਤ ਦਿੱਤੀ ਗਈ ਹੈ। ਇਹ ਸੀ ਜਿਹੜੀ ਕਿ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਤੇ ਤਮਾਮ ਦੁਨੀਆ ਦੀ ਖਬਰਾਂ ਲੈ ਕੇ ਤੁਹਾਡੇ ਸਾਹਮਣੇ ਪਹੁੰਚਾਂਗੇ। ਹੁਣ ਤੱਕ ਲਈ ਮੈਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।